ਖਲੋ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜਾ ਜਿਹਾ ਅੱਗੇ ਆ ਜਾ। ਗੁਰੂ ਕੀ ਸੰਗਤ, ਆਪ ਸਭ ਜੀ ਨੂੰ ਪਤਾ ਹੀ ਹੈ ਕਿ ਜਿਵੇਂ ਪਿੰਡ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਹੈ, ਇਸੇ ਤਰ੍ਹਾਂ ਅੱਜ ਗੁਰਦੁਆਰਾ ਸੰਨ ਸਾਹਿਬ ਦੇ ਵਿੱਚ ਅ, ਗੁਰਦੁਆਰਾ ਸੰਨ ਸਾਹਿਬ ਦੇ ਜਿਹੜੇ ਵਿਚਾਰੇ ਕਰਮਚਾਰੀ ਨੇ, ਜਿਹੜੇ ਡਿਊਟੀਦਾਰ ਨੇ, ਜਿਹੜੇ ਸੇਵਾਦਾਰ ਨੇ, ਉਹਨਾਂ ਨੇ ਵੇਖੋ ਅੱਜ ਚੋਰ ਫੜਿਆ। ਮੂੰਹ ਤਾਂ ਕਰ ਓਏ। ਵੇਖੋ, ਇਹਨਾਂ ਨੇ ਅੱਜ ਚੋਰ ਫੜਿਆ ਵਾ। ਇਹ ਗੁਰਦੁਆਰਾ ਸਾਹਿਬ ਦਾ ਜਿਹੜਾ ਜਿਹੜਾ ਚੰਦੋਵਾ ਸਾਹਿਬ ਰੱਖਣ ਵਾਲਾ ਉਹਨਾਂ ਨੇ ਸਿਸਟਮ ਜਾਂਗਲਾ ਬਣਾਇਆ ਏ। ਇਹ ਉਧਰ ਲੰਗਰ ਹਾਲ ਵਾਲੀ ਸਾਈਡ ਤੇ ਜਾ ਕੇ, ਉੱਥੇ ਜਾ ਕੇ ਤੇ ਇਹ ਉਹ ਆਪਣਾ ਸਾਈਡ ਤੇ ਕਰਕੇ ਤੇ ਪਰੇ ਬਾਹਰ ਸੁੱਟ ਰਿਹਾ ਸੀ। ਚਲੋ ਉਹ ਗੁਰੂ ਘਰ ਦੇ ਕਿਸੇ ਸੇਵਾਦਾਰ ਨੇ ਵੇਖ ਲਿਆ ਤੇ ਬਹੁਤ ਵਧੀਆ ਗੱਲ ਕੀਤੀ ਆ। ਅਗਰ ਜੇ ਮੰਨ ਲਓ ਇਹ ਚੋਰੀ ਚੁੱਕ ਕੇ ਲੈ ਜਾਂਦਾ ਤੇ ਆਪਾਂ ਸਾਰਿਆਂ ਕਹਿਣਾ ਇਹ ਸ਼੍ਰੋਮਣੀ ਕਮੇਟੀ ਵਾਲੇ ਬੜੇ ਮਾੜੇ ਆ, ਹੋ ਸਕਦਾ ਇਹਨੇ ਹੀ ਚੁੱਕ ਕੇ ਵੇਚਤੇ, ਕਿਉਂ ਬਦਨਾਮ ਆ ਤੇ ਇਹਨਾਂ ਲੋਕਾਂ ਕਰਕੇ ਬਦਨਾਮ ਹੋਏ ਨੇ ਸਾਰੇ। ਸੋ ਸਾਰੇ ਵੀਰਾਂ ਨੂੰ ਬੇਨਤੀ ਆ, ਇਹ ਪਿੰਡ ਬਾਸਰਕੇ ਗਿੱਲਾਂ ਤੋਂ ਆ, ਇਹ ਮੋਟਰਾਂ ਦੀਆਂ ਤਾਰਾਂ ਵੀ ਲਾਹੁੰਦਾ ਜੇ ਤੇ ਇਹਨੇ ਜਿੱਥੇ ਵੀ ਲੱਭਦਾ ਇਹਨੂੰ ਗੁਰੇਜ਼ ਕਰੋ, ਕੋਈ ਇਹਨੂੰ ਦਿਹਾੜੀ ਤੇ ਨਾ ਖੜੋ, ਇਹਨੂੰ ਕੰਮ ਤੇ ਨਾ ਖੜੋ। ਨਸ਼ੇ ਦਾ ਇਹ ਪੱਕਾ ਆਦੀ ਆ, ਇਹ ਟੀਕਾ ਲਾਉਂਦਾ, ਆਪਣੇ ਮੂੰਹੋਂ ਮੰਨਿਆ ਕਿ ਮੈਂ ਨਸ਼ਾ ਕਰਦਾ ਵਾਂ। ਤੇ ਅੱਜ ਇਹ ਕਹੀ ਜਾਂਦਾ ਕਿ ਮੈਂ ਸਿਰਫ ਅੱਜ ਪਹਿਲੇ ਦਿਨ ਹੀ ਚੋਰੀ ਕਰਨ ਆਇਆ। ਤੇ ਜਿਹੜਾ ਗੁਰੂ ਘਰ ਨੂੰ ਨਹੀਂ ਬਖਸ਼ਣ ਡਿਆ ਵੀਰੋ, ਉਹ ਮੈਨੂੰ ਦੱਸੋ ਵੀ ਆਪਣੇ ਪਿੰਡ ਆਪਣੇ ਘਰਾਂ ਨੂੰ ਕਿੱਥੋਂ ਬਖਸ਼ੂਗਾ? ਸੋ ਬੇਨਤੀ ਆ ਸਾਰੀ ਸੰਗਤ ਦੇ ਚਰਨਾਂ 'ਚ ਵੀ ਇਹੋ ਜਿਹੇ ਚੋਰਾਂ ਤੋਂ ਸੁਚੇਤ ਰਹੋ ਤੇ ਇਹੋ ਜਿਹੇ ਜਿਹੜੇ ਚੋਰ ਨੇ ਉਹਨਾਂ ਨੂੰ ਜਿਹੜੀ ਜਿਵੇਂ ਹੁਣ ਮੰਨ ਲਓ ਪਿੰਡ ਬਾਸਰਕੇ ਦੀ ਪੰਚਾਇਤ ਆ, ਇਹ ਪੰਚਾਇਤ ਨੂੰ ਸੱਦ ਕੇ ਪੁਲਿਸ ਨੂੰ ਦੇਣਾ ਚਾਹੀਦਾ ਏ। ਕਿਉਂ ਇਹ ਤੇ ਹੁਣ ਪੰਜਾਬ ਆਪਣਾ ਪ- ਪਿੰਡ ਵਾਲਿਆਂ ਨੇ ਕਰਨਾ ਨਾ ਜੋ ਕਰਨਾ ਏ, ਜਾਂ ਸ਼੍ਰੋਮਣੀ ਕਮੇਟੀ ਆਪਣੀ ਜ਼ਿੰਮੇਵਾਰੀ ਨਿਭਾਵੇ। ਇਹਨੂੰ ਪੁਲਿਸ ਦੇ ਥਾਣੇ ਦਿੱਤਾ ਜਾਵੇ ਤੇ ਉੱਥੇ ਇਹਨੂੰ ਇਹਦੇ ਤੇ ਕ- ਪਰਚਾ ਕਰਕੇ ਚੋਰੀ ਦਾ ਤੇ ਇਹਦੀ ਦੋ ਮਹੀਨੇ ਉੱਥੇ ਸੁੱਟਿਆ ਜਾਵੇ ਜੇਲ੍ਹ 'ਚ ਤੇ ਇਹਦੀ ਆਪੇ ਅਕਲ ਟਿਕਾਣੇ ਆ ਜੇ। ਤੇ ਜੇ ਵੀਰੋ ਅੱਜ ਆਪਾਂ ਇਹਨੂੰ ਇਦਾਂ ਛੱਡ ਦਿੰਨੇ ਆ, ਦੋਵਾਂ ਘੰਟਿਆਂ ਨੂੰ ਕੋਈ ਡਿਊਟੀ ਬਦਲ ਜੂਗੀ, ਇਹ ਹੋਰ ਦੋਵਾਂ ਘੰਟਿਆਂ ਨੂੰ ਫੇਰ ਆ ਕੇ ਇੱਥੇ ਕੋਈ ਚੋਰੀ ਕਰਨ ਡੈ ਪਊਗਾ। ਸੋ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ ਕਿ ਸਾਰੇ ਮੇਰੇ ਵੀਰ ਇਕੱਠੇ ਹੋ ਕੇ ਤੇ ਇਹ ਜਿਹੜੇ ਚੋਰ ਨੇ ਇਹਨਾਂ ਤੋਂ ਸੁਚੇਤ ਰਹੋ। ਇਹਨਾਂ ਨੇ ਬਹੁਤ ਵੱਡਾ ਨੁਕਸਾਨ ਕੀਤਾ ਵਾ। ਜੇ ਅੱਜ ਇਹ ਕੀਤਾ, ਕੱਲ ਨੂੰ ਗੁਰੂ ਘਰ ਦੀ ਗੋਲਕ ਵੀ ਲੁੱਟ ਸਕਦੇ ਨੇ। ਆ ਗੁਰੂ ਘਰ ਦੀ ਬਾਹਰ ਆ ਗੁਰਦੁਆਰਾ ਸੰਨ ਸਾਹਿਬ ਦੀ ਗੋਲਕ ਗੇਟ ਦੇ ਅਗਾੜੀ ਪਈ ਆ, ਉਹ ਵੀ ਲੋ- ਚੁੱਕ ਕੇ ਭੱਜ ਸਕਦੇ ਨੇ। ਇਹਨਾਂ ਚੋਰਾਂ ਦਾ ਕੀ ਆ? ਇਹਨਾਂ ਦੇ ਤਾਂ ਸਿਰਫ ਨਸ਼ਾ ਮੁੱਖ ਰੱਖਿਆ ਵੀ ਨਸ਼ਾ ਮਿਲਣਾ ਚਾਹੀਦਾ ਹੈ, ਚਾਹੇ ਉਹ ਕੋਈ ਗੁਰੂ ਘਰ ਦੀ ਚੀਜ਼ ਆ, ਚਾਹੇ ਉਹ ਕਿਸੇ ਦਾ ਨਿੱਜੀ ਮਾਮਲਾ ਏ, ਕੁਛ ਵੀ ਆ, ਪਰ ਇਹਨਾਂ ਚੋਰਾਂ ਨੂੰ ਕੋਈ ਨਹੀਂ ਜੇ ਵੀਰੋ। ਸੋ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਤੇ ਜੋ ਵੀ ਬਣਦੀ ਕਾਰਵਾਈ ਆ ਕਾਨੂੰਨੀ ਤੌਰ ਤੇ ਕਰਾਈ ਜਾਵੇ। ਅੱਜ ਇਹ ਆ, ਹੋ ਸਕਦਾ ਏ ਵੀ ਅੱਜ ਇਹ ਇਕੱਲਾ ਏ, ਜਦੋਂ ਇਹਨੂੰ ਆਪਾਂ ਥਾਣੇ ਫੜਾਵਾਂਗੇ ਤਾਂ ਹੋ ਸਕਦਾ ਇਹਦੇ ਨਾਲ ਗਰੋਹ ਹੋਵੇ, ਕੋਈ ਦਸ ਪੰਦਰਾਂ ਬੰਦੇ ਹੋਰ ਇਹਦੇ ਨਾਲ ਪਿੰਡ ਦੇ ਮੁੰਡੇ ਰਲੇ ਹੋਣ। ਸੋ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ ਵੀ ਰਲ ਕੇ ਇਹਦੇ ਤੇ ਕਾਰਵਾਈ ਕਰਵਾਓ। ਸੋ ਜੋ ਵੀ ਇਹ ਜਿਹੜੇ ਗਰੋਹ ਦੇ ਨਾਲ ਇਹ ਕੰਮ ਕਰਦਾ ਹੈ, ਜਿਹੜੇ ਚੋਰੀਆਂ ਕਰਦੇ ਨੇ, ਸਾਰੀਆਂ ਹੀ ਬਕਣ ਤੇ ਚਲੋ ਉਹਦੇ ਤੋਂ ਆਪਾਂ ਵੀ ਜਿਹੜੇ ਲੋਕ ਆ ਉਹ ਸੁਰੱਖਿਅਤ ਰਹਿ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹੋ ਜਿਹੇ ਚੋਰਾਂ।